ਸ੍ਰੀ ਵਾਹਿਗੁਰੂ।
ਜੋਤ ਭਰਪੂਰ ਹੈ, ਇਹ ਉਹ ਜੋਤ ਹੈ ਜਿਹਨੂੰ ਕੋਈ ਘਟਾ ਨਹੀਂ ਸਕਦਾ, ਲੋਪ ਨਹੀਂ ਕਰ ਸਕਦਾ। ਮਾਈ ਰਾਮੋ ਦੇ ਮਨ ਵਿੱਚ ਚਾਉ ਬੈਰਾਗ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਹਦੇ ਦਿਲ ਦੀਆਂ ਜਾਣ ਲੀਆਂ, ਕਿਉਂਕਿ ਜਾਣੀ ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ, ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ।
ਜਾਣੀ ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ, ਜਾਣੀ ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ।
ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ। ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ।
ਜੀ ਜਾਣੀ ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ। ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ।
ਜਾਣੀ ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ, ਜਾਣੀ ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ।
ਜਾਣਦੇ ਨੇ, ਜਾਣੀ ਜਾਣ।
ਜਾਣੀ ਜਾਣ ਦਿਲਾਂ ਦੀਆਂ ਜਾਣਦੇ ਨੇ, ਜਾਣੀ ਜਾਣ।
ਸਭ ਕੁਝ ਜਾਣਦੇ ਨੇ ਸਤਿਗੁਰੂ ਮਹਾਰਾਜ ਜੀ। ਸ੍ਰੀ ਸਤਿਗੁਰੂ ਰਵਿਦਾਸ ਜੀ ਆਪਣੇ ਹਾਣੀਆਂ ਨੂੰ ਲੈ ਕੇ ਮਾਈ ਰਾਮੋ ਦੇ ਘਰ ਪਹੁੰਚ ਗਏ ਨੇ। ਮਾਤਾ, ਮੈਂ ਸੰਤੋਖੇ ਦਾ ਪੁੱਤਰ ਰਵਿਦਾਸ ਆ ਗਿਆ। ਮਾਈ ਆਸ਼ ਆਸ਼ ਕਰ ਉੱਠੀ, ਬੜੀ ਖੁਸ਼ੀ ਹੋਈ। ਕੀ ਇੱਛਾ ਹੈ ਮਾਤਾ ਤੇਰੀ? ਜਾਣਦੇ ਸਭ ਕੁਛ ਨੇ। ਕਹਿਣ ਲੱਗੀ, ਮੈਂ ਤੁਹਾਨੂੰ ਰੋਜ਼ ਮਨ ਵਿੱਚ ਯਾਦ ਰੱਖਦੀ ਹਾਂ, ਦਿਲ ਵਿੱਚ ਯਾਦ ਰੱਖਦੀ ਹਾਂ। ਇੱਛਾ ਤਾਂ ਮੇਰੀ ਇੱਕੋ ਹੀ ਹੈ, ਮੈਂ ਤੁਹਾਡੀਆਂ ਸਿਫਤਾਂ ਸੁਣਦੀ ਹਾਂ। ਤੁਸੀਂ ਰੱਬੀ ਜੋਤ ਆਏ ਹੋ ਜੋ ਦੁਨੀਆ ਨੂੰ ਤਾਰਨ ਵਾਸਤੇ। ਜਿਹੜਾ ਤੁਹਾਡੇ ਦੀਦਾਰ ਕਰਦਾ ਨਿਹਾਲ ਹੋ ਜਾਂਦਾ, ਉਹਨੂੰ ਸ਼ਾਂਤੀ ਮਿਲਦੀ ਹੈ।